ਪੰਜਾਬ ਦੇ ਨੌਜਵਾਨ ਆਪਣੇ ਘਰ ਦੀ ਮਾਲੀ ਹਾਲਤ ਸੁਧਾਰਨ ਲਈ ਵਿਦੇਸ਼ਾਂ ਦਾ ਰੁਖ ਕਰਦੇ ਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਜਿਹੜਾ ਕਰੇਜ਼ ਜ਼ਰੂਰ ਘੱਟ ਹੋਇਆ। ਸਾਡੇ ਨਾਲ ਵੀਜ਼ਾ ਐਂਡ ielts ਦੇ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਹੈ। ਭਾਜੀ, ਪੰਜਾਬ ਦੇ ਯੁਵਾ ਜਿਹੜੇ ਆ ਪਲੱਸ 2 ਕਰਦੇ ਆ ਤੇ ਪਲੱਸ 2 ਕਰਕੇ ਵਿਦੇਸ਼ ਦੇ ਵਿੱਚ ਰੁਖ ਕਰਦੇ ਆ, ਭਾਵੇਂ ਆਸਟ੍ਰੇਲੀਆ ਹੋਏ ਭਾਵੇਂ CANADA ਹੋਏ, ਲੇਕਿਨ ਪਿਛਲੇ ਦਿਨਾਂ ਤੋਂ ਕਰੇਜ਼ ਜ਼ਰੂਰ ਇਸ ਚੀਜ਼ਾਂ ਦਾ ਘੱਟ ਹੋਇਆ। ਹੁਣ ਕਈ ਨੌਜਵਾਨ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਲੈ ਰਹੇ ਆ। ਆਖਿਰ ਕਿਉਂ ਕਰੇਜ਼ ਘੱਟ ਹੋਇਆ?
ਸਾਰਿਆਂ ਨਾਲੋਂ ਪਹਿਲਾਂ ਮੇਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਸਰ, ਇਸ ਤਰ੍ਹਾਂ ਹੈ ਕਿ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਵੀ ਬੱਚਾ ਜਿਹੜਾ ਜਾਂਦਾ, ਉਹਦੇ ਵਿੱਚ ਜਿਹੜੇ ਪੰਜਾਬ ਦੇ ਬੱਚੇ ਜਾਂਦੇ ਨੇ ਖਾਸ ਕਰਕੇ, ਉਹਨਾਂ ਦਾ ਜਿਹੜਾ ਪਹਿਲਾ ਰੁਝਾਨ ਹੁੰਦਾ ਕਿ ਉੱਥੇ ਜਾ ਕੇ ਪੜ੍ਹਾਈ ਕਰਨ ਤੋਂ ਬਾਅਦ ਜਿਹੜੀ ਉਹ ਅਸੀਂ PR ਜਿਹੜੀ ਅਪਲਾਈ ਕਰ ਦਈਏ, ਜਿਹੜੀ ਉੱਥੋਂ ਦੀ ਕੰਟਰੀ ਦੀ ਸਾਨੂੰ ਰੈਜ਼ੀਡੈਂਸ ਮਿਲ ਜੇ। ਜਿਹੜਾ ਥੋੜ੍ਹੇ ਸਮੇਂ ਦੇ ਵਿੱਚੋਂ ਜਿਹੜਾ ਇਸ ਟਾਈਮ ਜਿਹੜਾ ਬੱਚਿਆਂ ਦਾ ਰੁਝਾਨ ਜਿਹੜਾ ਘੱਟ ਰਿਹਾ, ਉਹਦੇ ਪਿੱਛੇ ਹੈ ਕਿ ਇੱਕ ਤੇ ਇੰਡੀਆ ਦੇ ਜਿਹੜੇ ਟਾਈਜ਼ ਨੇ CANADA ਦੇ ਨਾਲ, ਉਹ ਪਿਛਲੇ ਟਾਈਮ ਦੇ ਵਿੱਚ ਥੋੜ੍ਹੇ ਬਹੁਤੇ ਵਧੀਆ ਨਹੀਂ ਰਹੇ। ਦੂਸਰਾ, ਕਿਤੇ ਨਾ ਕਿਤੇ ਬਾਹਰਲੀ ਕੰਟਰੀਜ਼ ਦੇ ਵਿੱਚ ਵੀ ਜਿਹੜਾ ਉਹ ਪਹਿਲਾਂ ਵਾਲਾ ਸਿਸਟਮ ਨਹੀਂ ਰਿਹਾ ਜਿਹਦੇ ਵਿੱਚ ਸਟੂਡੈਂਟ ਸੀ ਜਿਨ੍ਹਾਂ ਨੂੰ ਜਾਂਦਿਆਂ ਹੀ ਕੰਮ ਮਿਲ ਜਾਂਦਾ ਸੀ। ਉਹ ਕੰਮ ਦੀ ਵੀ ਉੱਥੇ ਜਿਹੜੀ ਹੈ, ਉਹਦੇ ਨਾਲ ਹੀ ਉੱਥੇ ਜਿਹੜੀ ਮਹਿੰਗਾਈ ਜਿਹੜੀ ਹੈ, ਉਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ, ਜਿਹਦੇ ਕਰਕੇ ਸਟੂਡੈਂਟਸ ਜਿਹੜੇ ਨੇ ਉਹਨਾਂ ਦਾ ਅੱਗੇ ਨਾਲੋਂ ਜਿਹੜਾ ਰੁਝਾਨ ਉਹ ਬਾਹਰ ਜਾਣ ਦਾ ਜਿਹੜਾ ਘੱਟ ਗਿਆ ਉਹਦੇ ਕਰਕੇ।
ਕੀ ਕੀ ਲੱਗਦਾ ਕਿ ਜਿਸ ਹਿਸਾਬ ਨਾਲ ਹੁਣ ਉੱਥੇ ਮਹਿੰਗਾਈ ਵਧੀ ਹੈ, ਕਿ ਇਸ ਦਾ ਰੀਜ਼ਨ ਵੀ ਪੰਜਾਬੀ ਲੋਕ ਹੋ ਸਕਦੇ? ਕਿਉਂਕਿ ਪੰਜਾਬ ਦੇ ਯੁਵਾ ਬਹੁਤ ਵਿਦੇਸ਼ਾਂ ਦੇ ਵਿੱਚ ਇਸ ਵੇਲੇ ਬੈਠੇ ਆ, ਭਾਵੇਂ ਉਹ CANADA ਹੈ, ਕਈ ਵੀਡੀਓ ਵੀ ਵਾਇਰਲ ਹੁੰਦੀ ਹੈ ਕਿ ਇੱਥੇ ਕੰਮ ਨਹੀਂ ਹੈ, ਸਾਡੇ ਹਾਲਾਤ ਬਹੁਤ ਖਰਾਬ ਹੈ, ਅਸੀਂ ਵਾਪਿਸ ਆਉਣਾ ਚਾਹੁੰਦੇ ਹਾਂ।
ਸਰ ਦੇਖੋ, ਅੱਜ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਉੱਤੇ ਨਾ ਇੱਕ ਚੀਜ਼ ਹੈ ਕਿ ਨੈਗੇਟਿਵ ਚੀਜ਼ਾਂ ਬਹੁਤ ਜਲਦੀ ਹਾਈਲਾਈਟ ਹੋ ਜਾਂਦੀਆਂ। ਜਿਹੜਾ ਉੱਥੇ ਮਹਿੰਗਾਈ ਦਾ ਕਾਰਨ ਹੈ, ਉਹ ਇੱਕ ਵਰਲਡ ਵਾਈਡ ਇਸ਼ੂ ਹੈ। ਜਿਹੜੀ ਯੂਕਰੇਨ ਦੀ ਵਾਰ ਚੱਲ ਰਹੀ ਹੈ, ਉਹਦੇ ਕਰਕੇ ਇਹ ਕੰਟਰੀਜ਼ ਜਿਹੜੀਆਂ ਇੰਪੈਕਟ ਦੇ ਵਿੱਚ ਆ ਰਹੀਆਂ। ਉਹ ਵਾਰ ਅੱਜ ਬੰਦ ਹੋ ਜਾਏਗੀ, ਕੱਲ੍ਹ ਬੰਦ ਹੋ ਜਾਏਗੀ, ਉੱਥੇ ਕੰਡੀਸ਼ਨਸ ਜਿਹੜੀਆਂ ਫਿਰ ਉਸ ਤਰ੍ਹਾਂ ਦੀਆਂ ਹੀ ਹੋ ਜਾਣਗੀਆਂ। ਹਾਂ, ਫੋਰ ਦਾ ਟਾਈਮਿੰਗ ਜਿਹੜੀ ਆ ਉੱਥੇ ਇੱਕ ਇਸ ਟਾਈਮ ਜਿਹੜਾ ਸਟੂਡੈਂਟਸ ਦਾ ਕਾਫੀ ਜਿਹੜਾ ਡਿਫੀਕਲਟ ਹੈ, ਲੇਕਿਨ ਕੁਝ ਨਾ ਕੁਝ, ਪਹਿਲੀ ਗੱਲ ਹੈ ਕਿ ਜਿਹੜੇ ਸਾਡੇ ਸਟੂਡੈਂਟਸ ਇੱਥੋਂ ਜਾਂਦੇ ਨੇ, ਇਹਨਾਂ ਕੋਲ ਸਕਿੱਲਸ ਦੀ ਬਹੁਤ ਕਮੀ ਹੈ। CANADA ਦੇ ਵਿੱਚ ਅੱਜ ਵੀ ਕੋਈ ਇਹ ਨਹੀਂ ਹੈ ਕਿ ਬਹੁਤ ਕੰਮ ਦੀ ਕਮੀ ਹੈ, ਕੰਮ ਅੱਜ ਵੀ ਉੱਥੇ ਹੈਗਾ, ਲੇਕਿਨ ਸਕਿੱਲਸ ਨਹੀਂ ਸਾਡੇ ਬੱਚੇ ਕੋਲ ਹੈਗੀ। ਇੱਕ ਪਲੱਸ 2 ਵਾਲਾ ਸਟੂਡੈਂਟ ਹੈ, ਜਦੋਂ ਉਹ ਬਾਹਰ ਜਾਂਦਾ ਹੈ, ਉਹ ਬਾਹਰ ਜਾਂਦਾ ਜਾਂਦਾ ਐਕਸਪੈਕਟ ਕਰਦਾ ਕਿ ਮੈਨੂੰ ਸਟੱਡੀ ਦੇ ਨਾਲ ਜਾਂਦਿਆਂ ਹੀ ਕੰਮ ਮਿਲ ਜੇ, ਲੇਕਿਨ ਉਹ ਕਿਤੇ ਵੀ ਜਾਂਦਾ ਉਹਦੇ ਕੋਲ ਸਕਿੱਲਸ ਨਹੀਂ ਹੁੰਦੇ। ਜੇ ਸਕਿੱਲਸ ਨਹੀਂ ਹੈਗੇ, ਕੋਈ ਵੀ EMPLOYER ਤੁਹਾਨੂੰ ਜਿਹੜਾ ਜੌਬ ਨਹੀਂ ਦੇਗਾ। ਸੋ ਇਹ ਫੈਕਟਰਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਇਫੈਕਟ ਇਸ ਟਾਈਮ ਕਰ ਰਹੇ ਨੇ।
ਜਿਹੜਾ ਰੁਝਾਨ ਹੈ ਬੱਚਿਆਂ ਦਾ ਆਸਟ੍ਰੇਲੀਆ ਜਾਂ ਫਿਰ CANADA ਵੱਲ ਜ਼ਿਆਦਾ ਰੁਝਾਨ ਹੈ, ਕੀ ਇਸ ਦੇ ਨਾਲ ਹੁਣ ਬੱਚਿਆਂ ਦਾ ਰੁਝਾਨ ਕਿਸੇ ਹੋਰ ਕੰਟਰੀ ਵੱਲ ਵੀ ਹੋ ਸਕਦਾ ਵਾ? ਕਿਉਂਕਿ ਜਿਹੜੇ ਬੱਚੇ ਦੇ ਦੋਸਤ ਜਾਂ ਕੋਈ ਰਿਲੇਟਿਵ ਉੱਥੇ ਬੈਠੇ ਹੈ, ਉਹ ਉਹਨਾਂ ਨੂੰ ਜ਼ਰੂਰ ਰੋਕ ਸਕਦੇ, ਲੇਕਿਨ ਦੂਸਰੀ ਕੰਟਰੀਆਂ 'ਚ ਜਾਣ ਲਈ ਉਹਨਾਂ ਦਾ ਰੁਝਾਨ ਵੱਧ ਸਕਦਾ ਬੱਚਿਆਂ ਦਾ?
ਸਰ ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਮੈਂ ਗੱਲ ਦੱਸਦਾ ਕਿ Ministry of State External Affairs ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਜਵਾਬ ਦਿੱਤਾ ਕਿ ਟੋਟਲ 2023 ਦੇ ਵਿੱਚ ਜਿਹੜੇ ਨੇ ਉਹਨਾਂ ਨਾਲੋਂ ਇਸ ਵਾਰ 2 ਲੱਖ ਬੱਚਾ ਜ਼ਿਆਦਾ ਗਿਆ ਹੈ। 13.5 ਲੱਖ ਬੱਚਾ ਜਿਹੜਾ 2024 ਚ ਗਿਆ, ਜਿਹੜਾ ਪਿਛਲੇ ਸਾਲ 13.5 ਲੱਖ ਤੋਂ ਘੱਟ ਸੀ, 2024 ਚ 13.5 ਲੱਖ ਗਿਆ। ਉਹਦੇ ਵਿੱਚ 4.5 ਲੱਖ ਪਲੱਸ ਸਟੂਡੈਂਟ ਹੈ ਜਿਹੜਾ ਉਹ CANADA ਦੇ ਵਿੱਚ ਇਸ ਟਾਈਮ ਹੈਗਾ। ਉਹ CANADA ਤੋਂ ਬਾਅਦ ਜਿਹੜੀ ਬਾਕੀ ਕੰਟਰੀਜ਼ ਦੇ ਵਿੱਚ ਵੀ ਪੜ੍ਹਦੇ ਆ। ਅਸਲ ਕੀ ਹੈ ਕਿ ਸਾਡੇ ਇੱਥੇ ਹਾਈਲਾਈਟ ਹੈ ਕਿ CANADA ਹੈ ਜੀ, CANADA. ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਸਰ। CANADA ਹੈ, USA ਹੈ, ਆਸਟ੍ਰੇਲੀਆ ਹੈ, ਜਰਮਨੀ ਹੈ, ਕਿਰਗਿਸਤਾਨ ਹੈ, ਠੀਕ ਹੈ, UAE ਹੈ, ਇਹਨਾਂ ਸਾਰੀਆਂ ਕੰਟਰੀਜ਼ ਦੇ ਵਿੱਚ ਵੀ ਸਟੂਡੈਂਟਸ ਜਿਹੜੇ ਨੇ ਉਹ ਪੜ੍ਹਦੇ ਨੇ। ਸੋ ਜੇ CANADA ਦਾ ਉਹਨਾਂ ਨੂੰ ਲੱਗੇਗਾ ਤੇ ਜਿੰਨੇ ਬਾਹਰ ਜਾਣਾ ਹੈ, ਉਹ ਬਾਹਰ ਜਾਣ ਦਾ ਆਪਣਾ ਮੋਟਿਵ ਚੇਂਜ ਨਹੀਂ ਕਰੇਗਾ, ਉਹ ਕੰਟਰੀ ਚੇਂਜ ਕਰ ਲੇਗਾ। ਸੋ ਸਟੂਡੈਂਟਸ ਦਾ ਇਸ ਵਾਰ ਰੁਝਾਨ ਜਿਹੜਾ USA ਵੱਲ ਬਹੁਤ ਜ਼ਿਆਦਾ ਹੈ, USA ਵੱਲ ਸਟੂਡੈਂਟਸ ਜਾ ਰਹੇ ਨੇ। ਲੇਕਿਨ USA ਦੇ ਵਿੱਚ ਇਹ ਪ੍ਰੋਬਲਮ ਹੈ ਕਿ ਉੱਥੇ ਸਟੂਡੈਂਟ ਵੀਜ਼ੇ ਦੀ ਅਪਾਇੰਟਮੈਂਟਸ ਦੀ ਬੜੀ ਪ੍ਰੋਬਲਮ ਹੈ। ਦੂਸਰੀ ਗੱਲ ਹੈ ਕਿ ਉਹਦੇ ਵਿੱਚ ਇੰਟਰਵਿਊ ਤੋਂ ਬਿਨਾਂ ਵੀਜ਼ਾ ਨਹੀਂ ਦਿੰਦੇ, ਐਂਡ ਉਹ ਇੰਟਰਵਿਊ ਦੇ ਬਹੁਤ ਰੇਅਰ ਕੇਸ ਵਿੱਚ ਜਿਹੜਾ ਉਹ ਇੰਟਰਵਿਊ ਦੇ ਵਿੱਚ ਵੀਜ਼ਾ ਜਿਹੜਾ ਅਲੋਟ ਕਰਦੇ ਨੇ। ਸੋ ਸਟੂਡੈਂਟ ਅੱਜ ਵੀ ਪਿਛਲੇ ਸਾਲਾਂ ਨਾਲੋਂ ਬਾਹਰ ਜਾਣ ਦੇ ਵੱਧ ਹੀ ਰਹੇ ਨੇ। ਸਿਰਫ ਕੰਟਰੀ ਜਿਹੜੀ ਉਹ ਕਿਤੇ ਨਾ ਕਿਤੇ ਚੇਂਜ ਹੋ ਸਕਦੀ ਹੈ। ਮੈਂ ਤੁਹਾਨੂੰ ਦੱਸਿਆ ਕਿ CANADA ਜੇ ਨਹੀਂ ਵੀ ਸਟੂਡੈਂਟ ਜਾਣਗੇ ਤਾਂ ਦੂਸਰੀ ਕੰਟਰੀ ਵੱਲ ਮੂਵ ਕਰ ਲੈਣਗੇ। ਉਹਨਾਂ ਕੋਲ ਨਿਊਜ਼ੀਲੈਂਡ ਆਪਸ਼ਨ ਹੈ, ਆਸਟ੍ਰੇਲੀਆ ਆਪਸ਼ਨ ਹੈ, USA option ਹੈ, ਜਰਮਨੀ ਆਪਸ਼ਨ ਹੈ। ਇਸ ਵਾਰ ਜਰਮਨੀ ਬਹੁਤ ਸਟੂਡੈਂਟ ਗਿਆ। ਉੱਥੇ ਜਿਹੜੀ ਹੈ ਯੂਨੀਵਰਸਿਟੀਜ਼ ਪਬਲਿਕ ਫੰਡਡ ਨੇ, ਉੱਥੇ ਪੜ੍ਹਾਈ ਫ੍ਰੀ ਹੈ ਬਿਲਕੁਲ। ਐਂਡ ਕੰਟਰੀ ਜਿਹੜੀ ਸਾਡੀ ਇੰਡੀਆ, ਇਹਦੇ ਜਿਹੜੇ ਟਾਈ ਅਪਸ ਨੇ ਉਹ ਜਰਮਨੀ ਨਾਲ ਬਹੁਤ ਵਧੀਆ ਨੇ। ਸੋ ਚੇਂਜ ਜਿਹੜਾ ਵਿਦ the time ਇਹ ਹੁੰਦਾ ਹੀ ਰਹਿੰਦਾ ਹੈ।
ਤੁਸੀਂ ਕਾਫੀ ਦੇਰ ਤੋਂ ielts ਕਰਾਉਂਦੇ ਹੋ, ਤੁਹਾਡਾ ਕੀ ਲੱਗਦਾ, ਸਟੂਡੈਂਟ ਨਾਲ ਤੁਸੀਂ ਗੱਲਬਾਤ ਕਰਦੇ ਹੋ, ਰੁਝਾਨ 'ਚ ਕਿੰਨਾ ਕੁ ਉਹਦਾ ਅਸਰ ਦੇਖਣ ਨੂੰ ਮਿਲਿਆ ਵਾ ਜਾਂ ਕਿੰਨੀ ਦੇਰ ਤੋਂ ਅਸਰ ਦੇਖਣ ਨੂੰ ਮਿਲ ਰਿਹਾ ਬੱਚਿਆਂ ਨੂੰ?
ਸਰ ਦੇਖੋ, ਇਸ ਸਾਲ 50% ਡਿਪ ਆਇਆ। ਉਹ ਤੁਸੀਂ ਵੇਖ ਲਿਓ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਕਾਲਜਿਸ ਨੇ, ਉਹ ਉਹਨਾਂ ਦੇ ਵਿੱਚ ਐਡਮਿਸ਼ਨ ਬਹੁਤ ਜ਼ਿਆਦਾ ਸਟੂਡੈਂਟਸ ਨੇ ਲਈਆਂ। ਸੋ ਜਿੱਦਾਂ ਤੁਸੀਂ ਕਿਹਾ ਕਿ ਬਾਹਰ ਜਿਹੜੇ ਉਹਨਾਂ ਦੇ ਰਿਲੇਟਿਵਸ ਨੇ ਉਹ ਕਹਿ ਦਿੰਦੇ ਕਿ ਹਜੇ ਕੰਮ ਨਹੀਂ ਹੈਗਾ, ਤੁਸੀਂ ਲੋਕਲ ਐਡਮਿਸ਼ਨ ਲੈ ਲਓ। ਸੋ ਉਹ ਸਟੂਡੈਂਟਸ ਨੇ ਲੋਕਲ ਐਡਮਿਸ਼ਨ ਕੀਤੀਆਂ ਨੇ। ਬੱਚੇ ਅੱਜ ਵੀ ielts PTE ਕਰ ਰਹੇ ਨੇ ਸਾਡੇ ਕੋਲ। ਉਹ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੇ ਆਪਣਾ ਪਲਾਨ ਬਾਹਰ ਜਾਣ ਦਾ ਨੂੰ ਹੋਲਡ ਕਰ ਲਿਆ। ਜੇ ਅੱਜ ਵੀ ਬਾਹਰ ਕੰਡੀਸ਼ਨ ਸਹੀ ਹੋ ਜਾਣਗੇ, ਬੱਚੇ ਬਿਲਕੁਲ ਮੂਵ ਕਰਨਗੇ। ਉਹਦੇ ਪਿੱਛੇ ਬਹੁਤ ਫੈਕਟਰਸ ਨੇ।
ਪਰ ਇੱਕ ਚੀਜ਼ ਹੋਰ ਹੈ ਕਿ ਅਗਰ ਥੋੜੀ ਸਖਤੀ ਹੋਈ ਹੈ, ਡੰਕੀ ਦੇ ਵਿੱਚ ਮਾਮਲੇ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ, ਕਿਉਂਕਿ ਅੱਗੇ ਵੀ ਬੱਚੇ ਜਾਂਦੇ ਸੀ।
ਸਰ, ਡੰਕੀ ਵਾਲਾ ਟਾਈਮ ਜਿਹੜਾ ਉਹ ਚਲਾ ਗਿਆ। ਹੁਣ ਇੰਨੇ ਕੁ ਜ਼ਿਆਦਾ ਰੂਟ ਓਪਨ ਹੋ ਗਏ ਨੇ, ਡੰਕੀ ਵਾਲਾ ਟਾਈਮ ਤੇ ਪੁਰਾਣੀਆਂ ਇਹ ਤੇ ਸਿਰਫ ਫਿਲਮਾਂ ਫਿਲਮਾਂ ਤੱਕ ਸੀਮਿਤ ਹੈ। ਹੁਣ ਤੇ ਜਿਹੜੇ ਰੂਟ ਨੇ ਉਹ ਬਿਲਕੁਲ ਇੰਨੇ ਸਿੰਪਲ ਨੇ ਕਿ ਤੁਸੀਂ ਬਾਏ ਪਲੇਨ ਹੀ ਜਿਹੜਾ ਇਹਨਾਂ ਰੂਟਸ ਦੇ ਉੱਤੇ ਤੁਸੀਂ ਜਾ ਸਕਦੇ ਹੋ। ਸੋ ਡੰਕੀ ਵਾਲਾ ਉਹ ਤੇ ਪੁਰਾਣੀਆਂ ਗੱਲਾਂ ਹੋ ਗਈਆਂ ਨੇ। ਸੋ ਡੰਕੀ ਅੱਜ ਵੀ ਜਿਹੜੇ ਬਹੁਤ ਘੱਟ ਜਾਂਦੇ ਨੇ, ਪੰਜਾਬ ਉਹਦੇ ਵਿੱਚ ਬਹੁਤ ਘੱਟ ਹੈ, ਦੂਸਰੀ ਸਟੇਟਸ ਜ਼ਿਆਦਾ ਜਾਂਦੀਆਂ ਨੇ। ਹਰਿਆਣਾ ਬਹੁਤ ਜਾਂਦਾ ਹੈ, ਠੀਕ ਹੈ, ਉਸ ਤੋਂ ਬਾਅਦ ਗੁਜਰਾਤ ਵੱਲ ਜਿਹੜੇ ਨੇ ਉਹ ਬਹੁਤ ਜਾਂਦਾ ਨੇ। ਸੋ ਪੰਜਾਬ ਇਹਨਾਂ ਚੀਜ਼ਾਂ ਤੋਂ ਸ਼ੁਰੂ ਤੋਂ ਰਿਹਾ, ਕਿਉਂਕਿ ਪੰਜਾਬ ਨੂੰ ਕਿਸੇ ਵੀ ਕੰਟਰੀ ਦਾ, ਚਾਹੇ CANADA ਜਾਂ ਦੂਸਰੇ ਵੀਜ਼ਾ ਅੱਜ ਵੀ ਮਿਲ ਰਹੇ ਨੇ, ਉੱਦਾਂ ਹੀ ਮਿਲ ਰਹੇ ਨੇ, ਪਹਿਲਾਂ ਦੀ ਤਰ੍ਹਾਂ ਮਿਲ ਰਹੇ।
ਜੇ ਗੱਲ ਕਰੀਏ ਬੱਚਿਆਂ ਦਾ, ਜੇ ਰੁਝਾਨ ਘੱਟ ਹੋਇਆ ਤੇ ਉਹਦੇ ਵਿੱਚ ਕੁਝ ਮੁਸ਼ਕਲਾਂ ਦਾ ਸਾਹਮਣਾ ਪੰਜਾਬ ਨੂੰ ਵੀ ਕਰਨਾ ਪੈ ਸਕਦਾ, ਕਿਉਂਕਿ ਜਦੋਂ ਬੱਚੇ ਜਾਊਗੇ ਨਹੀਂ, ਪੰਜਾਬ ਦੇ ਵਿੱਚ ਹੋਊਗੇ ਤੇ ਬੇਰੁਜ਼ਗਾਰੀ ਅੱਗੇ, ਕਿਉਂਕਿ ਸਰਕਾਰਾਂ ਵਾਅਦਾ ਜ਼ਰੂਰ ਕਰਦੀਆਂ ਬੇਰੁਜ਼ਗਾਰੀ ਘੱਟ ਕਰਨ ਦਾ, ਲੇਕਿਨ ਉਹਦੇ ਨਾਲ ਕੀ ਲੱਗਦਾ ਕਿ ਬੇਰੁਜ਼ਗਾਰੀ ਹੋਰ ਵਧੇਗੀ?
ਸਰ, EPFO ਦਾ ਰੀਸੈਂਟ ਡਾਟਾ ਹੈ ਕਿ 7 ਲੱਖ ਨੌਕਰੀਆਂ ਜਿਹੜੀਆਂ ਉਹ ਘਟ ਗਈਆਂ ਨੇ, ਜਿਹਦੇ ਵਿੱਚ ਕੱਲੀਆਂ ਪੰਜਾਬ ਦੀਆਂ 7000 ਨੌਕਰੀਆਂ ਘਟ ਗਈਆਂ ਨੇ। ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀਆਂ ਘਟ ਰਹੀਆਂ ਨੇ, ਗਵਰਨਮੈਂਟ ਸੈਕਟਰ ਦੇ ਵਿੱਚ ਨੌਕਰੀਆਂ ਨਵੀਆਂ ਓਪਨ ਨਹੀਂ ਹੋ ਰਹੀਆਂ। ਸੋ ਜਿਹੜੇ ਬੱਚੇ ਅੱਜ ਇੱਥੇ ਐਡਮਿਸ਼ਨਸ ਲੈ ਰਹੇ ਨੇ, ਜੇ ਬਾਹਰ ਜਾਣ ਦਾ ਰੁਝਾਨ ਵਧਿਆ ਤੇ ਕਿਉਂ ਵਧਿਆ? ਬੱਚਾ ਇੱਥੋਂ ਮਾਸਟਰਸ ਕਰ ਰਿਹਾ, ਬੱਚਾ ਇੱਥੋਂ PhD ਕਰ ਰਿਹਾ, ਐਟ the and ਫਿਰ ਉਹ ਜਿਹੜਾ ਇੱਥੇ ਡੈਪੂਟੇਸ਼ਨ ਤੇ ਜਾਂ ਮਤਲਬ ਪ੍ਰਾਈਵੇਟ ਸੈਕਟਰ 'ਚ ਜੌਬ ਕਰ ਰਿਹਾ, ਜੌਬ ਦੇ ਵਿੱਚ ਉਹਨੂੰ ਕੀ ਹੈ ਸੈਲਰੀ 15-20 ਹਜ਼ਾਰ। ਸੋ ਜਿਹੜਾ ਬੱਚਾ ਇੱਥੇ ਪੜ੍ਹ ਕੇ ਅੱਜ ਤੋਂ 3 ਸਾਲ ਬਾਅਦ ਡਿਗਰੀ ਕਰ ਲੇਗਾ, ਡਿਗਰੀ ਕੰਪਲੀਟ ਹੋਣ ਤੋਂ ਬਾਅਦ ਜੇ ਉਹਨੂੰ ਕੰਮ ਹੀ ਨਹੀਂ ਮਿਲੇਗਾ, ਐਟ the and ਫਿਰ ਉਹ ਬਾਹਰ ਹੀ ਮੂਵ ਕਰੇਗਾ। ਸੋ ਗਵਰਨਮੈਂਟ ਦੇ ਡਾਟਾ ਦੇ ਅਨੁਸਾਰ ਜੇ ਜੌਬਸ ਘਟ ਰਹੀਆਂ ਨੇ, ਕੋਵਿਡ ਤੋਂ ਬਾਅਦ 1.5 ਕਰੋੜ ਜੌਬਸ ਵਧੀਆਂ, ਲੇਕਿਨ ਉਸ ਤੋਂ ਬਾਅਦ 1 ਸਾਲ ਬਾਅਦ ਉਨੀਆਂ ਜੌਬਸ ਫਿਰ ਘਟ ਗਈਆਂ। ਸੋ ਪ੍ਰਾਈਵੇਟ ਸੈਕਟਰ, ਦੂਸਰਾ ਪੰਜਾਬ ਦੇ ਵਿੱਚ ਕੋਈ ਬਹੁਤੀਆਂ ਵੱਡੀਆਂ ਇੰਡਸਟਰੀਜ਼ ਤੇ ਹੈ ਨਹੀਂ। ਜੇ ਕੋਈ ਆਪਣਾ ਬੱਚੇ, ਜਿੱਦਾਂ ਅੱਜ ਦੇ ਟਾਈਮ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਆਪਣਾ ਕੋਈ ਬਿਜ਼ਨਸ ਸ਼ੁਰੂ ਵੀ ਕਰ ਸਕਦੇ ਹੋ, ਉਹ ਬਿਜ਼ਨਸ ਕਿੰਨਾ ਲੌਂਗ ਟਰਮ ਚੱਲਦਾ, ਇਹਦੇ ਉੱਤੇ ਵੀ ਬਹੁਤ ਹੈਗਾ। ਸੋ ਇਨਵੈਸਟਮੈਂਟ ਤੇ ਅੱਜ ਵੀ ਜਿਹੜੀ ਹੈ ਇੱਕ ਬਿਜ਼ਨਸ ਲਈ ਸਾਨੂੰ 40-50 ਲੱਖ ਰੁਪਈਆ ਤੇ ਚਾਹੀਦੀ ਹੈ। ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਇੰਪੈਕਟ ਕਰਦੀਆਂ।
ਸੋ ਬਹੁਤ ਮੁਸ਼ਕਲਾਂ ਆਉਣ ਵਾਲੇ ਸਮੇਂ 'ਚ ਆਉਣ ਵਾਲੀਆਂ ਵੈ, ਬੇਰੁਜ਼ਗਾਰੀ ਵੀ ਵਧੇਗੀ, ਮਹਿੰਗਾਈ ਵੀ ਵੱਧ ਸਕਦੀ ਹੈ। ਸੋ ਕਾਫੀ ਮੁਸ਼ਕਲਾਂ ਜਿਹੜੀਆਂ ਪੰਜਾਬ ਦੇ ਝੋਲੀ ਦੇ ਵਿੱਚ ਪੈ ਸਕਦੀਆਂ।
ਬਿਲਕੁਲ ਸਰ, ਬਿਲਕੁਲ। ਮਤਲਬ ਜਿੰਨੀਆਂ ਐਡਮਿਸ਼ਨਸ ਇਸ ਵਾਰ ਹੋ ਰਹੀਆਂ, ਤੁਸੀਂ ਇਹ ਨਹੀਂ ਅਸੀਂ ਕਹਿੰਦੇ ਠੀਕ ਹੈ, ਬਹੁਤ ਵਧੀਆ, ਬੱਚੇ ਇੱਥੇ ਪੜ੍ਹਨਾ ਚਾਹੁੰਦੇ ਨੇ, ਬਿਲਕੁਲ ਪੜ੍ਹਨ ਜੀ ਇੱਥੇ ਬੱਚੇ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਬਾਹਰ ਹੀ ਜਾਣਾ ਜ਼ਰੂਰੀ ਹੈ। ਅਸੀਂ ਕਦੀ ਵੀ ਬੱਚੇ ਨੂੰ ਫੋਰਸ ਕਰਕੇ ਤੇ ਕਿਹਾ ਨਹੀਂ ਕਿ ਤੁਸੀਂ ਬਾਹਰ ਜਾਓ। ਬੱਚੇ ਜਿਹੜੇ ਇੱਥੇ ਪੜ੍ਹ ਰਹੇ ਨੇ, ਕੀ ਜਿਹੜੇ ਕਾਲਜਿਸ ਉਹਨਾਂ ਦੀ ਐਡਮਿਸ਼ਨਸ ਕਰ ਰਹੇ ਨੇ, ਕੀ ਉਹਨਾਂ ਦਾ ਪਲੇਸਮੈਂਟ ਸੈੱਲ ਹੈਗਾ? ਕਿਸੇ ਦਾ ਪਲੇਸਮੈਂਟ ਸੈੱਲ ਨਹੀਂ ਹੈਗਾ। ਕੋਈ ਇਹ ਡਾਟਾ ਦੇ ਦੇਣ ਕਿ ਕਿੰਨੇ ਕਾਲਜਿਸ ਨੇ ਕਿੰਨੀਆਂ ਪਲੇਸਮੈਂਟਸ ਆਪਣੇ ਸਟੂਡੈਂਟਸ ਦੀਆਂ ਕਰਾਈਆਂ। ਹਾਂ, ਬਹੁਤ ਵੱਡੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਪਲੇਸਮੈਂਟਸ ਅੱਜ ਵੀ ਕਰਵਾਉਂਦੀਆਂ ਨੇ, ਲੇਕਿਨ ਉਹ ਪਲੇਸਮੈਂਟ ਦੇ ਵਿੱਚ ਵੀ ਪੰਜਾਬ ਦੇ ਬੱਚੇ ਬਹੁਤ ਘੱਟ ਨੇ। ਅਦਰ
ਲੇਕਿਨ ਉਹ ਸਾਰੇ ਬੱਚਿਆਂ ਦੀ ਪਲੇਸਮੈਂਟ ਉੱਥੇ ਵੀ ਨਹੀਂ ਹੁੰਦੀ।
ਨਹੀਂ ਹੁੰਦੀ ਸਰ, ਬਿਲਕੁਲ ਨਹੀਂ ਹੁੰਦੀ। ਜੇ 100 ਬੱਚਾ ਪੜ੍ਹ ਕੇ ਜਾ ਰਿਹਾ ਤੇ ਜੇ ਵਿੱਚੋਂ 5 ਦੀ ਹੋਈ ਤੇ ਪਰਸੈਂਟੇਜ ਤੇ ਫਿਰ 5 ਹੀ ਆਈ ਨਾ। ਸੋ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਡਿਫਿਕਲਟੀ ਜਿਹੜੀ ਹੋਰ ਵਧੇਗੀ। ਤੁਸੀਂ ਜੇ ਬੱਚਾ ਇੱਥੇ ਪੜ੍ਹਨਾ ਚਾਹੁੰਦਾ ਤੇ ਜੌਬਸ ਵੀ ਓਨੀਆਂ ਕ੍ਰੀਏਟ ਹੋਣ। ਜੇ ਜੌਬਸ ਹੀ ਨਹੀਂ ਕ੍ਰੀਏਟ ਹੋਣੀਆਂ, ਬੱਚਾ ਪੰਜਾਬ 'ਚ ਪੜ੍ਹ ਰਿਹਾ ਹੈ, ਨੋਇਡਾ ਗੁੜਗਾਉਂ ਜਾ ਕੇ ਜੌਬ ਕਰ ਰਿਹਾ, ਜੋ ਉੱਥੇ 50-60 ਹਜ਼ਾਰ ਮਿਲ ਰਿਹਾ, ਤੇ ਉੱਥੇ ਇੱਕ ਤੁਹਾਨੂੰ ਪਤਾ ਕਿ ਖਰਚਾ ਵੀ ਤੇ ਉੱਥੇ 30-40 ਹਜ਼ਾਰ ਰੁਪਏ ਦਾ। ਸੋ ਬਚੇ ਤੇ ਫਿਰ ਪੈਸੇ ਓਨੇ ਹੀ। ਸੋ ਰੁਝਾਨ ਬਾਹਰ ਜਾਣ ਦਾ ਅੱਜ ਭਾਵੇਂ ਹੋ ਸਕਦਾ ਕਿ ਘਟ ਜੇ, ਲੇਕਿਨ ਕੱਲ ਫੇਰ ਇਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਜਿਹੜਾ ਦੁਬਾਰਾ ਰਹੇਗਾ।
ਸੋ ਬਿਲਕੁਲ ਪੰਜਾਬ ਤੋਂ ਬਾਹਰ ਜਾਣ ਦਾ ਰੁਝਾਨ ਵਿਦੇਸ਼ਾਂ ਦੇ ਵਿੱਚ ਜ਼ਰੂਰ ਹੁਣ ਘਟਿਆ ਵਾ, ਲੇਕਿਨ ਅਗਰ ਯੁਵਾਵਾਂ ਦੇ ਮਨਾਂ ਦੇ ਵਿੱਚ ਇਹ ਰੁਝਾਨ ਘਟਦਾ ਗਿਆ। ਯੁਵਾਵਾਂ ਨੇ ਵਿਦੇਸ਼ਾਂ ਦਾ ਨਾ ਰੁਖ ਕਰਕੇ ਇੱਥੇ ਪੰਜਾਬ ਦੇ ਵਿੱਚ ਹੀ ਐਡਮਿਸ਼ਨਾਂ ਲੈਣੀਆਂ ਠੀਕ ਸਮਝੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਝੋਲੀ ਦੇ ਵਿੱਚ ਜ਼ਰੂਰ ਮੁਸ਼ਕਲਾਂ ਵੱਧ ਸਕਦੀਆਂ ਵਾ। ਬੇਰੁਜ਼ਗਾਰੀ ਤੇ ਪਹਿਲਾਂ ਹੀ ਪੰਜਾਬ ਦੇ ਵਿੱਚ ਬਹੁਤ ਹੈ, ਲੇਕਿਨ ਇਸ ਦੇ ਨਾਲ ਮਹਿੰਗਾਈ ਦੀ ਮਾਰ ਵੀ ਪੰਜਾਬ ਦੇ ਲੋਕਾਂ ਨੂੰ ਝੱਲਣੀ ਪੈ ਸਕਦੀ ਹੈ। ਅਮਿਤ ਸ਼ਰਮਾ, Punjab Tak, Amritsar.